ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਇੱਦਾਂ ਹੀ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਮੈਂ ਕੱਪੜੇ ਧੋ ਕੇ ਲੈ ਆਈ ਸੀ, ਮੈਂ ਕਿਹਾ ਚਲੋ ਸੁੱਕਣੇ ਪਾ ਲੈਂਦੀ ਹਾਂ। ਸੁੱਕਣੇ ਪਾਉਣਾ ਹੀ ਸੀ, ਬਹੁਤ ਅੱਛੀ ਧੁੱਪ ਵੀ ਨਿਕਲੀ ਹੋਈ ਹੈ। ਤੇ ਆਹ ਦੇਖ ਲਓ ਅੱਜ ਕੱਪੜਿਆਂ ਦਾ ਢੇਰ, ਹੱਦ ਹੋ ਗਈ ਬਸ ਕੱਪੜਿਆਂ ਦੀ, ਪੁੱਛੋ ਨਾ ਕਿ ਕੱਪੜੇ ਇੰਨੇ ਹੋਏ ਸੀ ਨਾ, ਮੈਂ ਕੱਪੜੇ ਧੋਤੇ ਸੀਗੇ ਫਟਾਫਟ। ਸਵੇਰੇ ਉੱਠ ਕੇ ਚਾਹੇ ਜਿੰਨੇ ਮਰਜ਼ੀ ਕੱਪੜੇ ਧੋ ਲਓ, ਕੰਮ ਕਰ ਲਓ, ਕੰਮ ਤਾਂ ਸਾਰਾ ਦਿਨ ਦੇਖੋ ਇੱਦਾਂ ਹੀ ਹੁੰਦੇ ਰਹਿੰਦੇ। ਤੇ ਕੱਪੜੇ 2-3 ਦਿਨ ਦੇ ਜੁੜ ਗਏ ਸੀਗੇ ਤੇ ਮੇਰੇ ਕੋਲ ਧੋਤੇ ਨਹੀਂ ਗਏ ਸੀਗੇ। ਕੁਛ ਤਬੀਅਤ ਜੀ ਵੀ ਸਾਥ ਨਹੀਂ ਸੀ 2-3 ਦਿਨਾਂ ਤੋਂ ਦੇ ਰਹੀ, ਤੇ ਮੈਂ ਕਿਹਾ ਚਲੋ ਇਕੱਠੇ ਧੋ ਲਾਂਗੇ, ਮਸ਼ੀਨ 'ਚ ਹੀ ਧੋਣੇ ਹੁੰਦੇ ਆ। ਕੁਛ ਥੋੜ੍ਹੇ ਬਹੁਤੇ ਹੱਥਾਂ ਨਾਲ ਮਲ ਲਾਂਗੇ ਜਿਹੜੇ ਮਲਣੇ ਵਾਲੇ ਹੋਣਗੇ, ਤੇ ਜਿਹੜੇ ਬਾਕੀ ਮੈਂ ਕਿਹਾ ਚਲੋ ਹੱਥਾਂ ਨਾਲ ਧੋ ਲੈਂਦੀ ਹਾਂ, ਹੈ ਨਾ ਜੀ। ਬਾਕੀ ਮਸ਼ੀਨ 'ਚ ਧੋਤੇ ਆ ਬਹੁਤ ਸਾਰੇ ਕੱਪੜੇ ਮੈਂ। ਤੇ ਇੱਧਰ ਦਸਤਾਰਾਂ ਸੀਗੀਆਂ, ਪਗੜੀਆਂ ਬੱਚਿਆਂ ਦੀਆਂ, ਤੁਹਾਨੂੰ ਪਤਾ ਹੀ ਨਿਸ਼ਾਨ ਸਿੰਘ ਦੀ ਤੇ ਬਹੁਤ ਸਾਰੀਆਂ ਹੋ ਜਾਂਦੀਆਂ ਰੋਜ਼ ਦੀ ਡੇਲੀ ਦੀ, ਜਿਵੇਂ ਬੰਨ੍ਹਦੇ ਆ ਬੱਚੇ ਸਕੂਲ ਜਾਂਦੇ ਆ, ਕਾਲਜ ਜਾਂਦੇ, ਤੁਹਾਨੂੰ ਪਤਾ ਹੀ ਹੈ, ਹੈ ਨਾ ਜੀ। ਇੱਦਾਂ ਹੀ ਬੱਚਿਆਂ ਦੇ ਕੱਪੜੇ ਵਗੈਰਾ ਵੀ ਹੋ ਜਾਂਦੇ। ਤੇ ਇੱਧਰ ਮੈਂ ਕਿਹਾ ਕੱਪੜੇ ਧੋ ਕੇ ਤੇ ਬਾਕੀ ਇੱਧਰ ਕਰਦੇ ਆ ਜੀ। ਆਪਾਂ ਆ ਗਏ ਸੀ ਨੀਚੇ, ਮੈਂ ਕਿਹਾ ਚਲੋ ਨਾਲੇ ਨਾਸ਼ਤਾ ਪਾਣੀ ਕਰ ਲਈਏ। ਸਭ ਤੋਂ ਪਹਿਲਾਂ ਕੱਪੜੇ ਪਾ ਦਿਓ ਨਾ, ਫਿਰ ਸੁੱਕ ਜਾਂਦੇ ਆ ਵਧੀਆ ਤਰੀਕੇ ਨਾਲ। ਮੈਂ ਕਿਹਾ ਚਲੋ ਇੱਧਰ ਆਟਾ ਗੁੰਨ ਲੈਂਦੀ ਹਾਂ। ਬਾਕੀ ਬਹੁਤ ਸਾਰਾ ਬਹੁਤ ਭੈਣਾਂ ਦਾ ਪਿਆਰ ਨਾਲ ਦਿਲੋਂ ਸ਼ੁਕਰੀਆ, ਧੰਨਵਾਦ ਜੀ। ਇੱਧਰ ਬਣਾਉਣ ਲੱਗੀ ਸੀ ਮੈਂ ਨਾਸ਼ਤਾ, ਤੇ ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੀ ਹਾਂ। ਜੋ ਸਿੰਪਲ ਫੁਲਕੇ ਬਣਨੇ ਸਿੰਪਲ, ਬਾਕੀ ਜੋ ਪਿਆਜ਼ਾਂ ਵਾਲੇ ਕਹਿ ਰਹੇ ਸੀ ਨਿਸ਼ਾਨ ਸਿੰਘ, ਮੈਂ ਸਿੰਪਲ ਨਹੀਂ ਖਾਣਾ ਸਬਜ਼ੀ ਦੇ ਨਾਲ, ਤੇ ਮੈਨੂੰ ਪਿਆਜ਼ਾਂ ਵਾਲੇ ਪਰੌਂਠੇ ਬਣਾ ਕੇ ਦਿਓ। ਬਾਕੀ ਬਣੇ ਰਹੋ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਕੰਮ ਕਰਦੇ ਹਾਂ ਡੇਲੀ ਰੂਟੀਨ ਦੀ ਤਰ੍ਹਾਂ, ਤੁਹਾਨੂੰ ਪਤਾ ਹੀ ਕਿ ਮੇਰੇ ਜੋ ਕੰਮ ਹੁੰਦੇ ਡੇਲੀ ਰੂਟੀਨ ਦੀ ਤਰ੍ਹਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ। ਤੇ ਮੈਂ ਜ਼ਿਆਦਾਤਰ ਨਾ ਅੱਜ ਕੱਲ੍ਹ ਚੱਲ ਰਹੀ ਹਾਂ ਡਾਈਟ ਤੇ, ਬਿਲਕੁਲ ਸਿੰਪਲ ਫੁਲਕਾ ਖਾ ਰਹੀ ਹਾਂ, ਬਿਨਾਂ ਚੋਪੜਿਆ ਹੋਇਆ।
ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਨਾਸ਼ਤਾ। ਨਾਸ਼ਤੇ 'ਚ ਬਣਾਉਣ ਲੱਗੇ ਸੀ ਆਪਾਂ ਅੱਜ ਪਿਆਜ਼ਾਂ ਵਾਲੇ ਪਰੌਂਠੇ। ਇਹ ਵਾਲੇ ਮੈਂ ਗ੍ਰਾਈਂਡ ਕੀਤੇ ਸੀ ਪਿਆਜ਼, ਤੇ ਨਾ ਫਟ ਜਾਂਦੇ ਆ, ਤੇ ਫਿਰ ਮੈਂ ਕਿਹਾ ਚਲੋ ਡਬਲ ਕਰਕੇ ਬਣਾਉਣੀ ਆ। ਤੇ ਮਿਰਚਾਂ ਵਾਲੇ, ਵਿੱਚ ਹਰੀਆਂ ਮਿਰਚਾਂ ਪਾਈਆਂ, ਨਮਕ ਮਿਰਚ ਸਾਰਾ ਕੁਝ ਪਾ ਕੇ ਤੇ ਡਬਲ ਰੋਟੀਆਂ ਮੈਂ ਬਣਾ ਲਈਆਂ ਨੇ। ਡਬਲ ਰੋਟੀ ਬਣਾਈ ਹੈ, ਪਤਲੀ ਪਤਲੀ ਜਿਹੀ ਨਾ ਰੋਟੀਆਂ ਬਣਾ ਲਈਆਂ। ਇਹ ਬਣਾਵਾਂਗੇ ਆਪਾਂ ਜੀ ਪਰੌਂਠੇ। ਬਹੁਤ ਵਧੀਆ ਬਣਦੇ, ਬਹੁਤ ਟੇਸਟੀ ਬਣਦੇ ਆ। ਤੁਹਾਨੂੰ ਪਤਾ ਹੀ ਹੈ ਨਾ ਪਿਆਜ਼ਾਂ ਵਾਲੇ ਪਰੌਂਠੇ ਡਬਲ ਕਰਕੇ ਬਣਾਓ, ਬਸ ਇਹ ਹੋ ਜਾਂਦਾ ਫਿਰ ਫਟਦਾ ਨਹੀਂ ਹੈ ਪਰੌਂਠਾ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਹੋ ਜਾਏਗੀ, ਨਾਲੇ ਅੱਜ ਬਣਾ ਲਈਏ ਆਪਾਂ ਪਰੌਂਠੇ ਪਿਆਜ਼ਾਂ ਵਾਲੇ। ਸਿੰਪਲ ਰੋਟੀਆਂ ਮੈਂ ਬਣਾ ਹੀ ਦਿੱਤੀਆਂ ਨੇ। ਮੈਨੂੰ ਤਾਂ ਮਿਰਚਾਂ ਦੀ ਬੜੀ ਖੁਸ਼ਬੂ ਚੜ੍ਹ ਰਹੀ ਹੈ, ਬਹੁਤ ਤੇਜ਼ ਹੈ ਇਹ ਮਿਰਚ, ਹਰੀ ਮਿਰਚ। ਅੰਮ੍ਰਿਤ ਨੂੰ ਕਹੋ ਨਾ ਇੱਕ ਪਾਈ ਬੇਟੇ ਮਿਰਚ ਇਹਦੇ 'ਚ, ਅੰਮ੍ਰਿਤ ਦੋ ਲਿਆਏਗੀ ਚੱਕ ਕੇ।
ਤੇ ਲਓ ਜੀ, ਇੱਧਰ ਬਣਾ ਲਿਆ ਆਪਾਂ ਪਰੌਂਠੇ। ਤੇ ਸਵੇਰੇ ਸਵੇਰੇ ਰਸੋਈ ਦਾ ਹੋ ਜਾਂਦਾ ਜੀ ਬੁਰਾ ਹਾਲ, ਬੜਾ ਔਖਾ ਲੱਗਦਾ। ਜਦੋਂ ਸਵੇਰੇ ਸਵੇਰੇ ਉੱਠਦੇ ਆ ਤਾਂ ਸਾਫ਼ ਸੁਥਰੀ ਹੁੰਦੀ ਏ, ਜਦੋਂ ਕੰਮ ਕਰਨ ਲੱਗ ਜਾਓ ਫਿਰ ਖਲਾਰਾ ਪੈ ਜਾਂਦਾ। ਤੇ ਹੁਣ ਆਪਾਂ ਕਰਾਂਗੇ ਜੀ ਆਪਣੇ ਘਰ ਦੇ ਕੰਮ, ਜੋ ਵੀ ਕਰਾਂਗੇ, ਜਿਸ ਤਰ੍ਹਾਂ ਵੀ ਕਰਾਂਗੇ, ਜਿਸ ਤਰ੍ਹਾਂ ਡੇਲੀ ਤੁਹਾਡੇ ਨਾਲ ਮੈਂ ਰੂਟੀਨ ਸ਼ੇਅਰ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੀ ਜੀ। ਤਦ ਤੱਕ ਤੁਸੀਂ ਬਣੇ ਰਹੋ।
ਤੇ ਲੋ ਜੀ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਰੋਜ਼ ਨਵੇਂ ਨਵੇਂ ਕੰਮ, ਨਵੇਂ ਤੋਂ ਨਵੇਂ ਕੰਮ ਛੁੜੇ ਹੋ ਹੀ ਜਾਂਦੇ ਆ ਸਾਡੇ।
ਤੇ ਲੋ ਗਾਇਸ, ਆ ਬਣ ਗਿਆ ਪਰੌਂਠਾ ਸਾਡਾ। ਇਹਨੂੰ ਆਪਾਂ ਜਿੱਦਾਂ ਮਰਜ਼ੀ ਹੈ ਨਾ, ਚਾਹ ਦੇ ਨਾਲ, ਮੱਖਣ ਦੇ ਨਾਲ ਖਾਓ, ਬਹੁਤ ਟੇਸਟੀ ਲੱਗਦਾ। ਦੇਖੋ ਫਟਿਆ ਵੀ ਨਹੀਂ ਤੇ ਬਹੁਤ ਵਧੀਆ ਬਣਦਾ। ਜੇਕਰ ਡਬਲ ਬਣਾਉਂਦੇ ਆ ਨਾ, ਫਿਰ ਵਧੀਆ ਬਣਦਾ। ਇਹ ਦੇਖੋ, ਇੱਧਰ ਹੀ ਆਪਾਂ ਡਬਲ ਇੱਧਰ ਬਣਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਬਣਾ ਲਿਆ ਕਰੋ ਤੁਸੀਂ ਵੀ। ਡਬਲ ਪਿਆਜ਼ਾਂ ਵਾਲੇ ਪਰੌਂਠਿਆਂ ਦੇ ਜਿਹੜੇ ਸ਼ੌਕੀਨ ਹੈ ਨਾ, ਤੇ ਡਬਲ ਬਣਾਇਆ ਕਰੋ ਜ਼ਿਆਦਾਤਰ, ਬਹੁਤ ਵਧੀਆ ਤੇ ਟੇਸਟੀ ਬਣੇਗਾ।
ਤੇ ਲਓ ਜੀ, ਨਾਸ਼ਤਾ ਕਰ ਲਿਆ ਸੀ। ਨਾਸ਼ਤਾ ਬਣਾ ਕੇ ਤੇ ਮੈਂ ਇੱਧਰ ਕਰਨ ਲੱਗੀ ਸੀ ਭਾਂਡਿਆਂ ਦਾ ਕੰਮ। ਭਾਂਡੇ ਬਹੁਤ ਹੋ ਜਾਂਦੇ, ਚਲੋ ਕਹਿੰਦੇ ਹੁੰਦੇ ਵਾਹਿਗੁਰੂ ਜੀ ਵਸਦੇ ਘਰਾਂ ਦੇ ਵਿੱਚ ਤੇ ਕੰਮ ਹੁੰਦੇ ਹੈ ਨਾ ਜੀ। ਭਾਂਡਿਆਂ ਦਾ ਤਾਂ ਡੇਲੀ ਦਾ ਇਹੀ ਕੰਮ ਹੈ, ਇੱਕ ਵਾਰ ਮਾਂਜੋ, ਦੋ ਵਾਰ ਮਾਂਜੋ, ਸਾਰਾ ਦਿਨ ਸੱਚੇ ਪੁੱਛੋ ਭਾਂਡੇ। ਤੇ ਮੈਂ ਵਲੋਗ ਹਮੇਸ਼ਾ ਉਨਾ ਹੀ ਬਣਾਉਂਦੀ ਹੁੰਦੀ ਹਾਂ ਜਿੰਨਾ ਕੁ ਮੈਨੂੰ ਪਤਾ ਮੇਰੀਆਂ ਭੈਣਾਂ ਦੇਖ ਸਕਣ, ਠੀਕ ਹੈ ਜੀ। ਮੈਂ ਵੱਡਾ ਵਲੋਗ ਬਿਲਕੁਲ ਤਾਂ ਨਹੀਂ ਬਣਾਉਂਦੀ ਹੈਗੀ। ਕਦੀ ਕਦੀ ਹੁੰਦਾ ਚਲੋ ਮੇਰਾ ਮਤਲਬ ਥੋੜ੍ਹਾ ਬਹੁਤ ਵਲੋਗ ਵੱਡਾ ਹੁੰਦਾ, ਕੋਸ਼ਿਸ਼ ਤਾਂ ਇਹੀ ਕਰਦੀ ਹਾਂ ਜਿੰਨਾ ਛੋਟਾ ਹੋ ਸਕੇ ਕਿ ਬਈ ਕੋਈ ਪਿਆਰ ਨਾਲ ਦੇਖੇ ਤੇ ਵਧੀਆ ਤਰੀਕੇ ਨਾਲ ਦੇਖੇ, ਕਿ ਮੇਰੇ ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰੋ। ਤੇ ਇੱਕ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਆਉਂਦਾ ਕਿ ਮੇਰੇ ਲਾਈਕ ਤਾਂ ਬਿਲਕੁਲ ਨਹੀਂ ਆ ਰਹੇ, ਕਿਉਂਕਿ ਦੁੱਖ ਜ਼ਿਆਦਾ ਇਹ ਆਉਂਦਾ ਕਿ ਇੰਨੀ ਮਿਹਨਤ ਕਰਦੇ ਹਾਂ, ਸਾਰਾ ਦਿਨ ਵਲੋਗ ਬਣਾਉਣਾ, ਕੰਮ ਕਰਨਾ, YouTube 'ਤੇ ਕੰਮ ਕਰਨਾ ਬਿਲਕੁਲ ਸੌਖਾ ਨਹੀਂ ਹੈਗਾ ਜੀ। ਤੇ ਮੇਰੀਆਂ ਭੈਣਾਂ ਦਾ ਪਿਆਰ ਸਦਕਾ ਮੈਂ ਚਲੋ ਬਣਾਉਂਦੀ ਹਾਂ, ਮੈਨੂੰ ਵੀ ਅੱਛਾ ਲੱਗਦਾ ਕਿ ਹਾਂ ਚਲੋ ਕੰਮ ਕਰਨਾ, ਠੀਕ ਹੈ ਜੀ। ਡੇਲੀ ਵਲੋਗਿੰਗ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ, ਜਿਵੇਂ ਡੇਲੀ ਰੂਟੀਨ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ।
ਲੋ ਗਾਇਜ਼, ਆਹ ਦੇਖੋ ਜੀ, ਟੋਕਰੀ ਦਾ ਹੋ ਜਾਂਦਾ ਬੁਰਾ ਹਾਲ। ਆਪਾਂ ਨੂੰ ਨਾ ਪ੍ਰੋਪਰ ਟਾਈਮ ਤੇ 15 ਹਫ਼ਤੇ ਬਾਅਦ ਟੋਕਰੀ ਨੂੰ ਵੀ ਸਾਫ਼ ਕਰਨਾ ਚਾਹੀਦਾ, ਕਿਉਂਕਿ ਨੀਚੇ ਨਾ ਜਿਵੇਂ ਆਪਣੇ ਪਾਣੀ ਜਾਂਦਾ ਨਾ ਤੇ ਪਾਣੀ ਖੜਾ ਹੁੰਦਾ। ਤੇ ਮੈਂ ਕਿਹਾ ਚਲੋ ਸਾਫ਼ ਕਰਦੀ ਹਾਂ, ਤੇ ਬਾਹਰ ਰੱਖਤਾ ਸੀਗਾ ਮੈਂ। ਅੱਜ ਭਾਂਡੇ ਸਾਰੇ ਬਾਹਰ ਧੁੱਪ 'ਚ ਸੁਕਾ ਰਹੀ ਹਾਂ। ਇੱਕ ਵਾਰ ਮੈਂ ਕਿਹਾ ਧੋ ਕੇ ਨਾਲੇ ਧੁੱਪ ਲੱਗ ਜੇਗੀ ਭਾਂਡਿਆਂ ਨੂੰ। ਤੇ ਇੱਧਰ ਆਪਾਂ ਕਰ ਦਾਂਗੇ ਥੋੜ੍ਹੀ ਜਿਹੀ, ਜਿੰਨਾ ਕੁ ਹੋ ਸਕਦਾ ਉਨੀ ਕੁ ਰਸੋਈ ਦੀ ਸਫਾਈ ਕਰ ਦਾਂਗੇ, ਬਾਕੀ ਜੀ ਦੇਖੀ ਜਾਏਗੀ। ਤੁਹਾਨੂੰ ਪਤਾ ਹੀ ਹੈ ਕਿ ਡੇਲੀ ਦੇ ਵਿੱਚ ਛੋਟੇ ਛੋਟੇ ਕੰਮ ਤਾਂ ਸਾਡੇ ਬਹੁਤ ਹੋ ਹੀ ਜਾਂਦੇ ਨੇ। ਜ਼ਿਆਦਾ ਬਰੀਕ ਨਾ ਕਰੀ ਜਾਓ।
ਕਹਾਂ ਬਰੀਕ?
ਮੋਟੇ ਮੋਟੇ ਫੁੱਲ ਰੱਖੋ।
ਬਰੀਕ ਲੱਗ ਜਾਣਾ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਆਪਾਂ ਅੱਜ ਗੋਭੀ। ਅੱਜ ਗੋਭੀ ਬਣਾਉਣ ਲੱਗੇ ਆ ਤੇ ਗੋਭੀ ਆਪਾਂ ਨਵੀਂ ਗੋਭੀ ਆਂਦੀ ਹੈ ਨਾ, ਤੇ ਸਪਰੇਅ ਵਾਲੀ ਹੁੰਦੀ ਹੈ, ਤੇ ਆਪਾਂ ਇਹਨਾਂ ਨੂੰ ਕਿੱਦਾਂ ਯੂਜ਼ ਕਰਦੇ ਹਾਂ ਮੈਂ ਤੁਹਾਨੂੰ ਜ਼ਰੂਰ ਦੱਸੂਗੀ, ਠੀਕ ਹੈ ਜੀ। ਮੈਂ ਗਰਮ ਪਾਣੀ ਰੱਖ ਕੇ ਆਈ ਹਾਂ ਗੈਸ ਤੇ, ਤੇ ਫਿਰ ਮੈਂ ਤੁਹਾਨੂੰ ਦੱਸੂਗੀ ਆਪਾਂ ਨੂੰ ਇਹਦੇ ਮਤਲਬ ਪਹਿਲਾਂ ਕਿੱਦਾਂ ਵਾਸ਼ ਕਰਨੀ ਚਾਹੀਦੀ ਹੈ।
ਤਦ ਤੱਕ ਤੁਸੀਂ ਬਣੇ ਰਹੋ ਜੀ, ਆਪਾਂ ਕੱਟ ਲੈਂਦੇ ਹਾਂ ਸਬਜ਼ੀ। ਯਾਰ, ਬਰੀਕ ਬਰੀਕ ਕਰੀ ਜਾਂਦੇ ਹੋ, ਦੇਖਿਓ, ਮੋਟਾ ਫੁੱਲ। ਤੇ ਲਓ ਗਾਇਸ, ਜਿੱਦਾਂ ਕਿ ਆਪਾਂ ਨਵੀਂ ਗੋਭੀ ਲੈ ਕੇ ਆਂਦੇ ਆ ਨਾ, ਤੇ ਅੱਜ ਕੱਲ੍ਹ ਗੋਭੀ ਆਂਦੀ ਪਈ ਸਪਰੇਅ ਵਾਲੀ, ਠੀਕ ਹੈ। ਤੁਸੀਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਕੱਟ ਕੇ ਤੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਆਹ ਵਾਲੇ ਸਿੰਪਲ ਪਾਣੀ ਨਾਲ ਪਹਿਲਾਂ ਮਤਲਬ ਧੋ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਇਹਨੂੰ ਧੋ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੂੰ ਉਧਰ ਰੱਖਤਾ, ਦੇਖੋ ਜੀ, ਮੈਂ ਗਰਮ ਪਾਣੀ। ਤੇ ਅੱਜ ਬਣਾਉਣਗੇ ਸਰਦਾਰ ਜੀ ਗੋਭੀ ਆਪਣੀ ਮਰਜ਼ੀ ਨਾਲ, ਔਰ ਮੈਨੂੰ ਵੀ ਸਿਖਾਉਣ ਲੱਗੇ, ਕਹਿੰਦੇ ਤੈਨੂੰ ਮੈਂ ਸਿਖਾਣਾ ਕਿੱਦਾਂ ਗੋਭੀ ਬਣਦੀ ਹੈ। ਤੇ ਆਪਣੀ ਮਰਜ਼ੀ ਨਾਲ ਹੀ ਕੱਟੀ ਹੈ ਜੀ ਇਹਨਾਂ ਨੇ ਗੋਭੀ, ਠੀਕ ਹੈ ਜੀ, ਮੈਂ ਨਹੀਂ ਕੱਟੀ। ਆਪਣੀ ਮਰਜ਼ੀ ਨਾਲ ਹੀ ਆਲੂ ਕਹਿੰਦੇ ਵੀ ਮੈਂ ਕੱਟਾਂਗਾ। ਤੇ ਇੱਧਰ ਮੈਂ ਦੇਖੋ ਜੀ ਗੋਭੀ ਧੋ ਲਈ ਹੈ। ਹੁਣ ਇਹਨੂੰ ਦੇਖੋ ਜੀ ਆਪਾਂ ਗਰਮ ਪਾਣੀ ਦੇ ਵਿੱਚ, ਹੈ ਨਾ, ਇਹਨੂੰ ਧੋ ਲੈਣਾ ਪਹਿਲਾਂ। ਤੇ ਸਭ ਤੋਂ ਪਹਿਲਾਂ ਆਪਾਂ ਉਹਦੇ ਵਿੱਚ ਕੀ ਪਾਣਾ ਜੀ? ਮਿੱਠਾ ਸੋਡਾ। ਇਹ ਮਿੱਠਾ ਸੋਡਾ ਪਾ ਦੇਣਾ, ਠੀਕ ਹੈ, ਥੋੜਾ ਜਿਹਾ ਪਾਣਾ, ਜ਼ਿਆਦਾ ਨਹੀਂ ਪਾਣਾ। ਤੇ ਅੱਧਾ ਕੁ ਚਮਚ ਇਹਦੇ ਵਿੱਚ ਪਾ ਦੇਣਾ ਆਪਾਂ ਨੂੰ ਨਮਕ, ਠੀਕ ਹੈ। ਇਹ ਪਾਣੀ ਸਿਰਫ ਆਪਾਂ ਗਰਮ ਕਰਨਾ ਹੈ, ਜ਼ਿਆਦਾ ਬੋਇਲਡ ਨਹੀਂ ਕਰਨਾ ਹੈਗਾ। ਇਹਦੇ ਵਿੱਚ ਪਾ ਦਾਂਗੇ ਹੁਣ ਆਪਣੀ ਜਿਹੜੀ ਧੋਤੀ ਹੋਈ ਨਾ ਗੋਭੀ ਪਾ ਦੇਣੀ। ਲਓ ਜੀ, ਹੁਣ ਇਹਨੂੰ ਕਰ ਦਾਂਗੇ ਆਪਾਂ ਗੈਸ ਨੂੰ ਬੰਦ। ਇਹਨੂੰ ਚੰਗੀ ਤਰ੍ਹਾਂ ਨਾ ਜਿਵੇਂ ਵਾਸ਼ ਕਰਦੇ ਆ, ਬਸ ਧੋਣਾ ਹੈ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਇਹਦਾ ਜ਼ਹਿਰਪਨ ਹੋਏਗਾ, ਗੰਦੇ ਮਤਲਬ ਕੀੜੇ ਵਗੈਰਾ ਮਰ ਜਾਣਗੇ, ਜੇ ਬਰੀਕ ਬਰੀਕ ਹੋਣਗੀਆਂ ਸੁੰਡੀਆਂ, ਠੀਕ ਹੈ ਜੀ। ਤੇ ਜਿਹੜੀ ਦਵਾਈਆਂ ਦੀ ਸਪਰੇਅ ਉਹ ਵੀ ਖਤਮ ਹੋ ਜਾਏਗੀ। ਇਹਨੂੰ ਥੋੜੀ ਦੇਰ ਆਪਾਂ ਐਵੇਂ ਹੀ ਰੱਖ ਦੇਣਾ ਪਾਣੀ 'ਚ, ਪਾਣੀ ਉਬਾਲਾ ਨਹੀਂ ਆਣ ਦੇਣਾ, ਮਤਲਬ ਖੂਬ ਖੂਬ ਗਰਮ ਹੋਣਾ ਚਾਹੀਦਾ ਤਾਂ ਕਿ ਜਿਹੜੀ ਉਂਗਲੀ ਵੀ ਨਾ ਲੱਗ ਸਕੇ, ਠੀਕ ਹੈ। ਬਾਕੀ ਹੁਣ ਕੱਟਣਗੇ ਜੀ ਸਰਦਾਰ ਜੀ। ਮੈਂ ਮਟੀਰੀਅਲ ਆ ਦੇਖੋ ਜੀ ਲੈ ਲਿਆ, ਹਰੀਆਂ ਮਿਰਚਾਂ, ਪਿਆਜ਼ ਤੇ ਟਮਾਟਰ ਤੇ ਲਸਣ, ਅਦਰਕ ਰਹਿ ਗਿਆ ਸਾਡਾ, ਹਨਾ। ਤੇ ਆ ਲਓ ਜੀ, ਇਹਦੇ ਚ ਪਾ ਲਿਆ। ਤੇ ਆਪਾਂ ਲੈ ਲਿਆ ਜੀ ਅਦਰਕ, ਅਦਰਕ ਵੀ ਛਿਲਕਾ ਲਾਹ ਕੇ ਆਪਾਂ ਵਿੱਚ ਪਾ ਦਿੰਨੇ ਆ। ਤੇ ਇਹ ਕੱਟਣਗੇ ਸਰਦਾਰ ਜੀ ਆਪਣੇ ਮਤਲਬ ਦੇ ਆਲੂ। ਤਦ ਤੱਕ ਮੈਂ ਮਸਾਲਾ ਤਿਆਰ ਕਰ ਦਿੰਦੀ ਹਾਂ, ਇਹਨੂੰ ਗ੍ਰਾਈਂਡ ਕਰ ਦਿੰਦੀ ਹਾਂ ਸਾਰਾ ਮਸਾਲਾ। ਤੁਸੀਂ ਬਣੇ ਰਹੋ, ਮੈਂ ਤੁਹਾਨੂੰ ਦਿਖਾਵਾਂਗੀ ਕਿ ਸਰਦਾਰ ਜੀ ਸਾਡੇ ਕਿੱਦਾਂ ਗੋਭੀ ਬਣਾਉਂਦੇ ਆ। ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਇਹਨਾਂ ਦੇ ਨਾਮ ਤੇ। ਤੇ ਲਓ ਜੀ, ਇਹ ਆਪਣੇ ਮਤਲਬ ਦੇ ਆਲੂ ਕੱਟਣਗੇ। ਕਿੱਦਾਂ ਦੇ ਕੱਟਣੇ ਆ ਤੁਹਾਨੂੰ ਦੱਸਿਆ, ਜ਼ਿਆਦਾ ਮੋਟੇ ਆਲੂ ਨਹੀਂ ਰੱਖਣੇ, ਬਰੀਕ ਆਲੂ ਰੱਖਣੇ ਆ, ਠੀਕ ਹੈ ਜੀ। ਚਾਹ ਤਾਂ ਪੀ ਲਓ ਪਹਿਲਾਂ। ਆ ਪਈ ਵਿੱਚ ਹਲੇ, ਖਤਮ ਕਰ ਦਿਓ ਜੀ। ਇੱਧਰ ਕਰ ਦਿੰਦੇ ਆਪਾਂ ਮਸਾਲੇ ਦੀ ਤਿਆਰੀ। ਆਪਾਂ ਮਸਾਲਾ ਕੱਟ ਲੈਂਦੇ ਆ। ਮਸਾਲਾ ਸਾਰਾ ਕੱਟ ਲਿਆ ਤੇ ਅਦਰਕ ਵਗੈਰਾ ਸਾਰਾ ਕੁਝ ਪਾ ਲੈਂਦੇ ਆ ਇਹਦੇ ਵਿੱਚ, ਠੀਕ ਹੈ ਜੀ। ਤੇ ਸਾਰਾ ਗ੍ਰਾਈਂਡ ਕਰ ਲੈਂਦੇ ਹੁੰਦੇ ਆ ਅਸੀਂ। ਮਸਾਲਾ ਇਦਾਂ ਹੀ ਬਣਾਉਂਦੇ ਹੁੰਦੇ ਆ, ਸਾਰਾ ਕੁਝ ਇਕੱਠਾ ਹੀ। ਅਸੀਂ ਟਮਾਟਰ ਵਗੈਰਾ ਬਾਅਦ ਚੋਂ ਨਹੀਂ ਬਣਾਉਂਦੇ ਹੁੰਦੇ, ਸਾਡਾ ਇਹੀ ਤਰੀਕਾ ਹੈ ਜੀ। ਮੈਂ ਸਾਰੀਆਂ ਸਬਜ਼ੀਆਂ ਤੁਸੀਂ ਦੇਖੀਆਂ ਹੀ ਆ, ਜਿੰਨੀਆਂ ਵੀ ਬਣਾਉਂਦੇ ਆ ਨਾ ਆਪਾਂ ਇਸੇ ਤਰੀਕੇ ਨਾਲ। ਤੇ ਸਰਦਾਰ ਜੀ ਮੇਰੇ ਨਾਲੋਂ ਵੀ ਵਧੀਆ ਸਬਜ਼ੀ ਬਣਾਉਂਦੇ ਆ ਜੀ। ਇਹ ਸੱਚਾਈ ਹੈ ਕਿ ਇਹਨਾਂ ਦੇ ਕੁਦਰਤੀ ਹੱਥ ਦੇ ਵਿੱਚ ਬਹੁਤ ਵਧੀਆ ਟੇਸਟ ਹੈ। ਬਣਦੀ ਕਦੀ ਕਦੀ ਮੇਰੇ ਕੋਲ ਵੀ ਬਹੁਤ ਸਵਾਦ ਹੈ। ਪਹਿਲੇ ਪਾ ਲੈਣਾ?
ਨਹੀਂ, ਪਹਿਲਾਂ ਕਿਉਂ ਪਾ ਲੈਣਾ?
ਪਾ ਤਾਂ ਦਿੱਤਾ। ਤੇ ਲੋ ਗਾਇਜ਼, ਪਹਿਲਾਂ ਤੇਲ 'ਚ ਨਮਕ ਪਾਇਆ ਇਹਨਾਂ ਨੇ, ਕਿਉਂਕਿ ਇਹ ਕੜਵਾਪਨ ਅੱਖਾਂ ਨੂੰ ਨਹੀਂ ਲੱਗਦਾ। ਤੇ ਹੁਣ ਆਪਾਂ ਪਾ ਰਹੇ ਹਾਂ ਕਾਲੀ ਮਿਰਚ, ਧਨੀਆ ਤੇ ਜੀਰਾ। ਮੈਂ ਉਦੋਂ ਰੈਸਿਪੀ ਤੁਹਾਨੂੰ ਦੱਸ ਨਹੀਂ ਪਾਈ ਹੈਗੀ।
ਸਾਰੀ ਰੈਸਿਪੀ ਇਹਨਾਂ ਦੀ ਵਧੀਆ ਵਧੀਆ ਹੈ। ਇਹ ਬਹੁਤ ਵਧੀਆ ਸਬਜ਼ੀ ਬਣਾਉਂਦੇ ਆ ਜੀ, ਸਪੈਸ਼ਲਿਸਟ। ਰੁਕ ਜਾਓ, ਆਹ ਕੱਢ ਦਵਾਂ ਮੈਂ। ਓਏ, ਆਹ ਕੱਢ ਦਵਾਂ, ਕਦੀ ਲੱਗ ਜੇ ਟਿੱਕਾ।
ਉਹਦੇ
ਕੀ ਦਵਾਂ ਜੀ? ਕੜੀ ਪੱਤਾ ਨਹੀਂ ਪਾਣਾ ਸੀਗਾ ਪਹਿਲਾਂ?
ਲਿਆ ਕਹਾਂ।
ਲਓ, ਚੱਲ। ਤੇ ਲੋ ਜੀ, ਇੱਧਰ ਪਾਣਾ ਆਪਾਂ ਹੁਣ ਕੜੀ ਪੱਤਾ। ਠੀਕ ਹੈ ਜੀ, ਹੁਣ ਪਾ ਦੇਣਗੇ ਵਿੱਚ ਮਸਾਲਾ। ਸਭ ਤੋਂ ਵਧੀਆ ਸਬਜ਼ੀ ਬਣਾਉਂਦੇ ਆ, ਵਧੀਆ ਵਧੀਆ ਟੇਸਟ ਟੇਸਟੀ। ਤੇ ਲੋ ਜੀ, ਮਸਾਲਾ ਵਧੀਆ ਤਰੀਕੇ ਨਾਲ ਭੁੰਨ ਲੈਣਾ। ਤੇ ਗਾਇਜ਼, ਇਹ ਇਹਨਾਂ ਨੇ ਕੱਟੇ ਨੇ ਆਲੂ ਜੀ, ਇਦਾਂ ਦੇ ਕੱਟੇ ਨੇ, ਦੇਖੋ ਤੁਸੀਂ ਵੀ ਇਦਾਂ ਦੇ ਕੱਟਿਓ, ਠੀਕ ਹੈ ਜੀ। ਆਹ ਦੇਖੋ ਜਿਹੜੀ ਮੈਂ, ਤੇ ਲਓ ਗਾਇਜ਼, ਆਹ ਦੇਖੋ ਜਿਹੜੀ ਆਪਾਂ ਗੋਭੀ ਰੱਖੀ ਸੀ ਨਾ ਪਾਣੀ ਦੇ ਵਿੱਚ, ਮਤਲਬ ਪਾਈ ਸੀ ਸੋਡੇ ਵਾਲੀ, ਹੈ ਨਾ, ਤੇ ਨਮਕ ਵਾਲੀ।
ਤੇ ਆਹ ਵਾਲਾ ਪਾਣੀ ਨਾ ਆਪਾਂ ਬਿਲਕੁਲ ਕੱਢ ਦੇਣਾ, ਠੀਕ ਹੈ ਜੀ। ਇਹ ਪਾਣੀ ਬਿਲਕੁਲ ਨਹੀਂ ਰੱਖਣਾ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀ ਦਵਾਈ ਸਪਰੇਅ ਹੁੰਦੀ ਹੈ ਨਾ, ਸਾਰੀ ਨਿਕਲ ਜੇਗੀ। ਤੇ ਹੁਣ ਆਪਾਂ ਨੂੰ ਵਾਸ਼ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ।
ਆਲੂ ਅਲੱਗ ਤੋਂ, ਆਲੂ ਤਾਂ ਨਹੀਂ ਕਰਨੇ ਵਿੱਚ?
ਆਮਚੂਰ।
ਟਮਾਟਰ ਪਾਓ ਤਾਂ ਵੀ ਆਮਚੂਰ ਪਾਣੇ। ਸਰਦਾਰ ਜੀ ਪਾ ਦਿੰਦੇ ਨੇ ਖਲਾਰਾ, ਅਸੀਂ ਨਾਲ ਦੀ ਨਾਲ ਸਾਂਭ ਲਈਏ। ਹਲਦੀ ਪਾਈ, ਹੋਰ ਕੀ ਪਾਣਾ ਜੀ?
ਥੋੜ੍ਹੀ ਜਿਹੀ ਲਾਲ
ਮਿਰਚ ਬਿਲਕੁਲ ਘੱਟ ਪਾਇਓ, ਕਿਉਂਕਿ ਹਰੀਆਂ ਪਾਈਆਂ, ਹਰੀ ਮਿਰਚ ਤੇਜ਼ ਆ ਰਹੀ ਹੈ ਅੱਜ ਕੱਲ੍ਹ। ਆ ਲਓ ਨਮਕ।
ਗਰਮ ਮਸਾਲਾ।
ਨਮਕ ਬਾਹਰ ਰੱਖੋ।
ਪਹਿਲਾਂ ਵੀ ਪਾਇਆ ਹੋਇਆ।
ਪਹਿਲਾਂ ਪਾਇਆ ਸੀ ਨਾ ਤੁਸੀਂ ਨਮਕ ਤੇਲ 'ਚ। ਕੀ ਦੇਵਾਂ?
ਪੋਣਾ।
ਲੋ ਜੀ।
ਤੇ ਲਓ ਜੀ, ਇਹ ਪਾਏ ਸੀਗੇ ਆਲੂ, ਇਹ ਪਾਤੇ ਨੇ ਆਲੂ ਸਰਦਾਰ ਜੀ ਨੇ। ਆਲੂ ਸਰਦਾਰ ਜੀ ਪਹਿਲਾਂ ਗਲਾਉਂਦੇ ਹੁੰਦੇ ਆ। ਵੈਸੇ ਵੀ ਗੋਭੀ 'ਚ ਪਾਓ ਨਾ ਤੇ ਆਲੂ ਪਹਿਲਾਂ ਹੀ ਆਪਾਂ ਨੂੰ ਪਕਾਉਣੇ ਚਾਹੀਦੇ, ਕਿਉਂਕਿ ਫਿਰ ਆਲੂ ਨਾ ਕੱਚਾਪਨ ਜਿਹਾ ਰਹਿ ਜਾਂਦਾ ਤੇ ਗੋਭੀ ਜਲਦੀ ਪੱਕ ਜਾਂਦੀ ਹੈ ਨਾ। ਤੇ ਇਸ ਕਰਕੇ ਇਹਨਾਂ ਨੇ ਦੇਖੋ ਆਲੂ ਪਹਿਲਾਂ ਪਾ ਕੇ ਵਧੀਆ ਤਰੀਕੇ ਨਾਲ ਮਸਾਲਾ ਰਲਾ ਕੇ ਹੁਣ ਇਹਨੂੰ ਥੋੜ੍ਹੀ ਦੇਰ ਢੱਕ ਦੇਣਗੇ ਤਾਂ ਕਿ ਆਲੂ ਵਧੀਆ ਜੇ ਭਾਫ ਜੀ 'ਚ ਬਣ ਜਾਣਗੇ। ਤੇ ਲਓ ਜੀ, ਚੰਗੀ ਤਰ੍ਹਾਂ ਰਲਾ ਕੇ ਹੁਣ ਇਹਦੇ 'ਚ ਹਲਕਾ ਜਿਹਾ ਇਹਨਾਂ ਨੇ ਨਾ ਪਾਣੀ ਦਾ ਕਹਿ ਰਹੇ ਨੇ ਕਿ ਪਾਣੀ ਪਾ ਦਈਏ। ਤੇ ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਰਲਾ ਕੇ ਥੋੜ੍ਹਾ ਜਿਹਾ ਪਾਣੀ ਹਲਕਾ ਜਿਹਾ ਪਾ ਕੇ ਤੇ ਹੁਣ ਇਹਨੂੰ ਢੱਕ ਦੇਣਗੇ। ਭਾਫ ਦੇ ਵਿੱਚ ਐਨ ਵਧੀਆ ਤੇ ਪੱਕਦੇ ਰਹਿਣਗੇ। ਤੇ ਆਹ ਦੇਖੋ ਜੀ, ਇਹਨਾਂ ਦਾ ਤਰੀਕਾ ਇੱਦਾਂ ਦਾ, ਸਰਦਾਰ ਜੀ ਇੱਦਾਂ ਬਣਾਉਂਦੇ, ਸਭ ਦਾ ਆਪਣਾ ਆਪਣਾ ਤਰੀਕਾ। ਮੈਂ ਵਿੱਚੇ ਕਈ ਵਾਰੀ ਪਾ ਦਿੰਦੀ ਆਲੂ ਤੇ ਗੋਭੀ, ਇਹ ਮੈਨੂੰ ਕਹਿ ਦਿੰਦੇ ਤੇਰੇ ਆਲੂ ਥੋੜ੍ਹੇ ਜਿਹੇ ਕੱਚੇਪਨ 'ਚ ਰਹਿ ਜਾਂਦੇ। ਕਈ ਵਾਰੀ ਹੁੰਦਾ ਨਾ ਜਿਹੜੇ ਕਈ ਆਲੂ ਤਾਂ ਭਾਫ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੀ ਬਣ ਜਾਂਦੇ ਹੁੰਦੇ ਆ।
ਇਹ ਵੀ ਹਲਕਾ ਹਾਂ ਗਲ ਗਿਆ ਆਲੂ। ਇਹ ਪਾਉਣ ਲੱਗੇ ਆ ਜੀ ਗੋਭੀ।
ਉਹ ਤੇ ਮੈਂ ਕਿਹਾ ਫੋਨ ਹੀ। ਹਾਂਜੀ। ਫੋਨ ਹੀ ਲੈਣੇ ਆ ਲਓ, ਜਿਹਦੇ ਨਾਲ ਵੀ ਰਲਦੀ ਇਹਦੇ ਨਾਲ ਰਲਾ ਲਓ। ਲਓ। ਮੈਂ ਕਹਿ ਰਹੀ ਹਾਂ, ਮੈਨੂੰ ਪਲਟ ਦੋ। ਅੱਜ ਦੀ ਮੈਨੂੰ ਧਿਆਨ ਨਹੀਂ ਰਿਹਾ ਨਾ, ਮੈਂ ਕੜਛੀ ਦੇ ਬੈਠੀ ਤੁਹਾਨੂੰ।
ਪਹਿਲਾਂ ਹੀ ਦੇਣੀ ਸੀ।
ਆਪੇ ਕਹਿੰਦੇ ਮੈਂ ਵਧੀਆ ਬਣਾਉਂਗਾ, ਆਪੇ ਲੜਨ ਲੱਗ ਜਾਂਦੇ ਹੋ। ਆ ਲਓ, ਨਹੀਂ ਲੈਣੀ, ਚਲੋ। ਪਲੇਟ ਕਿੱਥੇ ਗਈ ਇਹਦੀ? ਹੁਣ ਸਿਮ ਤੇ ਢੱਕਣੀ ਕਿ ਏਦਾਂ ਹੀ ਫੁੱਲ ਤੇ?
ਹਲੇ ਰਹਿਣ ਦੇ ਫੁੱਲ ਤੇ।
ਤੇ ਲਓ ਜੀ, ਆਹ ਦੇਖੋ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ ਸਾਡੀ। ਆ ਦੇਖੋ, ਅੱਜ ਬਣਾਈ ਸਰਦਾਰ ਜੀ ਨੇ ਸਬਜ਼ੀ। ਕਿੱਦਾਂ ਦੀ ਬਣਾਈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ, ਠੀਕ ਹੈ ਜੀ। ਆਹ ਦੇਖੋ ਜੀ, ਬਿਲਕੁਲ ਵਧੀਆ ਤਰੀਕੇ ਨਾਲ ਸਬਜ਼ੀ ਬਣੀ, ਬਹੁਤ ਅੱਛੀ ਖੁਸ਼ਬੂ ਆ ਰਹੀ ਹੈ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਛੇ ਅੱਛੇ ਕਮੈਂਟ ਕਰਿਓ, ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ ਮੇਰੀ ਵੀਡੀਓ ਨੂੰ, ਸਰਦਾਰ ਜੀ ਦੀ ਵੀਡੀਓ ਨੂੰ ਤਾਂ ਜ਼ਿਆਦਾ ਹੀ ਪਿਆਰ ਦਿੰਦੇ ਹੋ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਇੱਧਰ ਬਣਾ ਲੈਂਦੇ ਸੀ ਆਪਾਂ ਰੋਟੀ। ਆ ਦੇਖੋ ਜੀ, ਇੱਧਰ ਰੋਟੀ ਬਣ ਰਹੀ ਸਾਡੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸਬਜ਼ੀ ਵੀ ਦਿਖਾ ਦਾਂ ਤੇ ਗੈਸ ਨੂੰ ਕਰ ਦਈਏ ਬੰਦ। ਬਾਕੀ ਮਿਲਦੇ ਹਾਂ ਜੀ ਸਾਰਿਆਂ ਨੂੰ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ, ਰੋਟੀ ਤਿਆਰ ਹੈ ਜੀ। ਧੰਨਵਾਦ ਤੁਹਾਡਾ ਬਹੁਤ ਸਾਰਾ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ।
ਤੇ ਲੋ ਜੀ, ਇਹ ਬਣਾਈ ਸਰਦਾਰ ਜੀ ਨੇ ਗੋਭੀ। ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਪਿਆਰਾ ਜਿਹਾ ਲਾਈਕ। ਸਤਿ ਸ਼੍ਰੀ ਅਕਾਲ ਜੀ।